ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਇੱਥੇ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ, ਖੁਸ਼ ਰਹੋ ਜੀ ਸਾਰੇ ਆਪਦੀ ਆਪਦੀ ਲਾਈਫ ਵਿੱਚ। ਦੁਪਹਿਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਜੀ ਬਲੌਗ ਦੀ ਸਟਾਰਟਿੰਗ ਕਰਨ। ਜਿਵੇਂ ਤੁਹਾਨੂੰ ਪਤਾ ਹੀ ਆ, ਘਰ ਦੇ ਕੰਮ ਕਾਰਾਂ ਤੋਂ ਫ੍ਰੀ ਹੋ ਕੇ, ਨਹਾ ਧੋ ਕੇ, ਰੈਸਟ ਕਰਕੇ ਹੁਣ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਮੰਮੀ ਨੇ ਰੋਟੀ ਐਕਚੁਅਲੀ ਪਹਿਲਾਂ ਥੋੜ੍ਹੀ ਦੇਰ ਖਾ ਲਈ ਸੀਗੀ, ਮੈਨੂੰ ਉਦੋਂ ਭੁੱਖ ਨਹੀਂ ਸੀ। ਮੈਂ ਕਿਹਾ ਵੀ ਚੱਲ, ਫਿਰ ਮੇਰੀ ਬੈਠੀ ਬੈਠੀ ਦਾ ਮਨ ਬਣ ਗਿਆ ਸੀਗਾ, ਮੈਂ ਕਿਹਾ ਵੀ ਚਲੋ ਅੱਜ ਬਣਾਉਂਦੇ ਆਪਾਂ ਚੂਰੀ ਵਾਲੀਆਂ ਪਿੰਨੀਆਂ। ਮੈਂ ਲੱਗੀ ਸੀ ਜੀ ਚੂਰੀ ਕੁੱਟਣ, ਕਿਉਂਕਿ ਮੰਮੀ ਨੂੰ ਤਾਂ ਪਹਿਲਾਂ ਇਹ ਸੀਗਾ ਵੀ ਚਾਹ ਨਾਲ ਉਹਨਾਂ ਨੇ ਰੋਟੀ ਖਾ ਲਈ ਸੀਗੀ। ਇਹ ਹੁੰਦਾ ਵੀ ਜਿਹਦਾ ਜਿੱਦਾਂ ਮਨ ਮੰਨਦਾ ਜੀ, ਉੱਦਾਂ ਬਸ ਖਾ ਲੈਂਦੇ ਹੁੰਦੇ ਹਾਂ ਦੁਪਹਿਰ ਨੂੰ, ਕਿਉਂਕਿ ਪੱਕਾ ਤੌਰ 'ਤੇ ਨਹੀਂ ਖਾਂਦੇ ਹੈਗੇ। ਮੈਨੂੰ ਇਹ ਸੀ, ਮੈਂ ਕਿਹਾ ਕਈ ਦਿਨ ਹੋ ਗਏ, ਮੈਂ ਕਿਹਾ ਚੂਰੀ ਖਾਧੀ ਨਹੀਂ ਹੈਗੀ, ਵੀ ਚੱਲ ਮੈਂ ਕਿਹਾ ਅੱਜ ਚੂਰੀ ਬਣਾਉਂਦੇ ਹਾਂ। ਬਸ ਮੈਂ ਲੱਗੀ ਸੀ ਚੂਰੀ ਬਣਾਉਣ, ਕਿਉਂਕਿ ਮੈਂ ਰੋਟੀ ਜੇ ਤਾਂ ਤਾਜ਼ੀ ਬਣਾਉਂਦੀ ਫਿਰ ਤਾਂ ਇਹ ਸੀਗਾ ਵੀ ਚੱਲ ਤਵੇ 'ਤੇ, ਫਿਰ ਮੈਨੂੰ ਇਹ, ਮੈਂ ਕਿਹਾ ਚੱਲ ਹੁਣ ਕਿੱਥੇ ਤਵਾ ਕਰੂੰ, ਵੀ ਗਰਮ ਕਰਨੀ ਆ, ਮਿੰਟ ਲੱਗੂਗਾ। ਮੈਂ ਕਿਹਾ ਚੱਲ ਇੱਦਾਂ ਹੀ ਕਰ ਲੈਂਦੀ ਹਾਂ, ਵੀ ਕਦੇ ਕਦਾਈ ਤਾਂ ਚੱਲ ਕੁਛ ਨਹੀਂ ਹੁੰਦਾ ਹੈਗਾ, ਹੈ ਨਾ। ਕਈ ਵਾਰੀ ਮਨ ਬਦਲ ਜਾਂਦਾ ਆਪਣਾ, ਬਸ ਉਹ ਚੀਜ਼ ਹੋ ਜਾਂਦੀ ਹੈ ਨਾ। ਬਸ ਮੇਰੇ ਕੋਲ ਤਿੰਨ ਚਾਰ ਕੁ ਰੋਟੀਆਂ ਸੀ, ਮੈਨੂੰ ਇਹ ਸੀ, ਮੈਂ ਕਿਹਾ ਚੱਲ ਕੁਛ ਮੈਂ ਖਾ ਲੂੰਗੀ, ਵੀ ਕੁਛ ਬਣਾ ਕੇ ਰੱਖ ਦੂੰਗੀ, ਵੀ ਅਗਰ ਫਤਿਹ ਨੇ ਲੈਣੀ ਹੋਈ ਜਾਂ ਉਹਦੇ ਪਾਪਾ ਨੇ ਲੈਣੀ ਹੋਈ ਵੀ ਉਹ ਲੈ ਲੈਣਗੇ। ਬਸ ਜੀ ਵਿੱਚ ਫਿਰ ਮੈਂ ਪਾ ਲਿਆ ਸੀ ਦੇਸੀ ਘਿਓ, ਵਿੱਚ ਪਾ ਲਈ ਸੀ ਸ਼ੱਕਰ, ਉਹ ਕੁੱਟਣ ਲੱਗ ਗਏ, ਕਿਉਂਕਿ ਘਿਓ ਆਪਣੇ ਘਰ ਦਾ ਹੀ ਬਣਾਇਆ ਹੁੰਦਾ ਜੀ। ਬਸ ਜਿੰਨਾ ਕੁ ਚਲੋ ਆਏਂ ਹੁੰਦਾ ਲੋੜ ਮੁਤਾਬਕ ਬਣੀ ਜਾਂਦਾ, ਸਰੀ ਜਾਂਦਾ ਜੀ। ਤੁਹਾਨੂੰ ਪਤਾ ਹੀ ਹੈ ਨਾ ਵੀ ਬੈੜੀਆਂ ਦਾ ਵੈਸੇ ਵੀ ਥੋੜ੍ਹਾ ਜਿਹਾ ਘੱਟ ਬਣਦਾ ਹੁੰਦਾ, ਇਹ ਚੀਜ਼ ਦਾ ਹੋ ਜਾਂਦਾ ਨਾ ਵੀ ਜਿਵੇਂ ਮੱਝਾਂ ਦਾ ਇਹ ਉਹਨਾਂ ਦੇ ਮਲਾਈ ਵਧੀਆ ਆ ਜਾਂਦੀ ਹੈ, ਉਹਨਾਂ ਦਾ ਵਧੀਆ ਬਣ ਜਾਂਦਾ ਹੁੰਦਾ। ਬਸ ਹੁਣ ਮੈਨੂੰ ਇਹ, ਮੈਂ ਕਿਹਾ ਵੀ ਚੱਲ ਮੈਂ ਲੈ ਕੇ ਜਾਂਦੀ ਹਾਂ ਨਾ, ਵੀ ਆਪਦੀ ਕੌਲੀ 'ਚ ਪਾ ਕੇ ਲੈ ਜਾਂਦੀ ਹਾਂ, ਜਿਹੜੀ ਬਾਕੀ ਦੀ ਆ ਉਹ ਇੱਥੇ ਹੀ ਰੱਖ ਦਿੰਦੀ ਹਾਂ, ਵੀ ਫਿਰ ਜਦੋਂ ਖਾਣੀ ਹੋਊਗੀ ਉਹਨਾਂ ਨੇ ਆਪਦੀ ਖਾ ਲੈਣਗੇ, ਵੀ ਜੇ ਚਾਹ ਨਾਲ ਖਾਣੀ ਹੋਈ ਜਾਂ ਦੁੱਧ ਨਾਲ ਜਿਵੇਂ ਖਾਣੀ ਹੋਊ ਵੀ ਲੈ ਲੈਣਗੇ। ਹੁਣ ਇਹ ਦੇਖਦੇ ਹਾਂ ਵੀ ਹੁਣ ਕਿਹਦੀ ਮੋਹਰ ਲੱਗੀ ਹੈ ਇਹ ਚੀਜ਼ 'ਤੇ ਨਾ। ਪਰ ਅੱਜ ਕੁਛ ਕਈ ਦਿਨਾਂ ਮਗਰੋਂ ਬਣਾ ਕੇ ਖਾਧੀ ਸੀ, ਬਹੁਤ ਟੇਸਟੀ ਲੱਗੀ ਸੀ। ਕੁਛ ਅੱਜ ਨਾ ਥੋੜ੍ਹਾ ਜਿਹਾ ਘਿਓ ਵੀ ਵੱਧ ਪੈ ਗਿਆ ਸੀ, ਥੋੜ੍ਹਾ ਜਿਹਾ। ਬਾਕੀ ਇਹ ਆ ਜੀ, ਹੈ ਨਾ, ਇਹ ਆਪਣੀ ਬਾਡੀ ਲਈ ਜਿਹੜਾ ਦੇਸੀ ਘਿਓ ਹੈ, ਇਹਦੇ ਨਾਲ ਕੋਈ ਆਪਣੀ ਫੈਟ ਦਾ ਕੋਈ ਰੌਲਾ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਮਤਲਬ ਗੁੱਡ ਫੈਟ ਆ, ਜਿਹੜਾ ਆਪਣੀ ਬਾਡੀ ਲਈ, ਹੈ ਨਾ, ਵੀ ਜਿਹਦੇ ਬੈਨੀਫਿਟ ਬਹੁਤ ਜ਼ਿਆਦਾ ਨੇ, ਹੈ ਨਾ। ਤਾਂ ਇਹ ਆ ਵੀ ਦੇਸੀ ਘਿਓ ਆਪਣੀ ਡਾਈਟ ਵਿੱਚ ਜ਼ਰੂਰ ਲਿਆ ਕਰੋ, ਪਰ ਲਓ ਜੀ ਆਪਦੇ ਡਾਕਟਰ ਨਾਲ, ਹੈ ਨਾ, ਰਾਏ ਸਲਾਹ ਕਰਕੇ। ਇਹ ਨਿਸ਼ਾਨ ਸਾਹਿਬ ਆ ਜੀ, ਜਿਵੇਂ ਆਪਾਂ ਸਵੇਰੇ ਗੁਰੂ ਘਰ ਜਾਂਦੇ ਹੁੰਦੇ ਹਾਂ, ਬਿਲਕੁਲ ਆਪਣੇ ਨਜ਼ਦੀਕ ਆ, ਬਸ ਆਹ ਦੋ ਘਰ ਹੁੰਦੇ ਨੇ ਆਪਣੇ, ਜਿਹੜੇ ਗੁਰਦੁਆਰਾ ਅਤੇ ਆਪਣੇ ਘਰ ਤੋਂ ਵਿਚਾਲੇ ਆਉਂਦੇ ਨੇ। ਪਰ ਸ਼ਾਮ ਦਾ ਮੌਸਮ ਹੋਇਆ ਸੀ, ਇੰਨਾ ਔਸਮ ਸੀ ਨਾ, ਉਹ ਹੋ ਇੰਨਾ ਹੀ ਮੈਂ ਕਹਿੰਦੀ ਹਾਂ ਉਹ ਹੋਈ ਸੀ, ਇੰਨੇ ਸੋਹਣੇ ਬੱਦਲ ਹੋਏ ਹੋਏ ਸੀ। ਇਹ ਆਪਣੇ ਬਾਹਰਲੇ ਵਿਹੜੇ ਦੇ ਵਿੱਚ ਲੱਗੇ ਹੋਏ ਨੇ ਜੀ ਸਫੈਦੇ, ਮੈਨੂੰ ਲੱਗਦਾ ਸ਼ਾਇਦ ਦੋ ਨੇ, ਕਿਉਂਕਿ ਪਹਿਲਾਂ ਕਾਫੀ ਲੱਗੇ ਹੁੰਦੇ ਸੀ, ਉਦੋਂ ਫਿਰ ਇਹ ਮਤਲਬ ਪਟਾ ਤੇ ਸੀ ਆਪਾਂ।
ਹਜੇ ਬੱਦਲ ਦੇਖਦੇ ਹੀ ਦੇਖਦੇ ਸੀਗੇ। ਫਤਿਹ ਤੇ ਟਿਊਸ਼ਨ ਗਿਆ ਹੋਇਆ ਸੀ, ਉਹਦੇ ਦਾਦੂ ਉਹਨੂੰ ਲੈਣ ਗਏ ਹੋਏ ਸੀਗੇ, ਫਤਿਹ ਦੇ ਪਾਪਾ ਹਜੇ ਆਏ ਨਹੀਂ ਸੀ। ਮੈਂ ਅਤੇ ਮੰਮੀ ਹੈਗੇ ਸੀ ਘਰੇ। ਸਾਨੂੰ ਸਗੋਂ ਇੱਕਦਮ ਇਹ ਸੀਗਾ ਨਾ ਵੀ ਬੱਦਲ ਹੋਇਆ ਹੋਇਆ ਏ, ਵੀ ਉਹਦੇ ਵਿੱਚ ਇਹਦੇ ਚੱਕਰ 'ਚ ਇਹ ਹੋ ਗਿਆ ਵੀ ਚੱਲ ਬਾਹਰ ਖੜ੍ਹੇ ਸੀਗੇ ਪਸ਼ੂ, ਕਿਉਂਕਿ ਜੀ ਸਾਨੂੰ ਇਹ ਹੁੰਦਾ ਨਾ ਵੀ ਅਸੀਂ ਮੀਂਹ ਦੇ ਵਿੱਚ ਬਹੁਤ ਘੱਟ ਬੰਨ੍ਹਦੇ ਹਾਂ। ਜਿਵੇਂ ਹੁਣ ਕਈਆਂ ਦਾ ਇਹ ਹੋ ਜਾਂਦਾ ਨਾ ਵੀ ਪਸ਼ੂਆਂ 'ਤੇ ਮੀਂਹ ਪੈਂਦਾ ਤਾਂ ਉਹਦੀ ਕੋਈ ਚੱਕਰ ਨਹੀਂ ਹੈਗਾ, ਪਰ ਅਸੀਂ ਕਦੇ ਬੈਡਿੰਗ ਦੇ ਉੱਪਰ ਜਾਣੀ ਮੀਂਹ ਨਹੀਂ ਪੈਣ ਦਿੱਤਾ, ਕਿਉਂਕਿ ਇਹਨਾਂ ਨੂੰ ਨਾ ਗਰਮ ਸਰਦ ਦੀ ਬਹੁਤ ਛੇਤੀ ਪ੍ਰੋਬਲਮ ਹੁੰਦੀ ਆ, ਵੀ ਇਹਨਾਂ ਦੇ ਉੱਪਰ ਮੀਂਹ ਨਹੀਂ ਪੈਣਾ ਚਾਹੀਦਾ ਹੁੰਦਾ। ਜਿਵੇਂ ਆਪਾਂ ਉਂਝ ਨਲਾਉਂਦੇ ਹਾਂ ਉਹ ਗੱਲ ਵੱਖਰੀ ਆ, ਪਰ ਬਾਕੀ ਜੀ ਚਲੋ ਆਪਦੇ ਆਪਦੇ ਪਸ਼ੂ ਹੁੰਦੇ ਨੇ ਨਾ, ਜਿਹਦੇ ਜਿੱਦਾਂ ਗਿਝੇ ਹੋਏ ਹੁੰਦੇ ਨੇ, ਉਹ ਚੀਜ਼ ਦਾ ਵੀ ਫਰਕ ਪੈ ਜਾਂਦਾ। ਅਤੇ ਮੈਨੂੰ ਅਤੇ ਮੰਮੀ ਨੂੰ ਤਾਂ ਸਗੋਂ ਪੈ ਗਈਆਂ ਭਾਜੜਾਂ ਵੀ ਇੱਕੋ ਲਗਤ ਮੀਂਹ ਆ ਗਿਆ ਨਾ। ਉਹ ਤਾਂ ਹਜੇ ਵਿਚਾਰੀਆਂ ਦੋਨੇ ਮਾਵਾਂ ਧੀਆਂ ਆ ਗਈਆਂ, ਇਹਨੂੰ ਅਲੱਗ ਮਸਤੀ ਚੜ੍ਹੀ ਹੋਈ ਸੀਗੀ ਹੈ ਨਾ। ਹੁਣ ਤਾਂ ਇਹ ਹੋਇਆ ਹੋਇਆ ਜੀ ਹੈ ਨਾ ਵੀ ਇੰਦਰ ਦੇਵਤੇ ਨੂੰ ਵੀ ਸਾਡੀ ਰਿਹਾਇਸ਼ ਦਾ ਭੁਲੇਖਾ ਪੈ ਗਿਆ, ਵੀ ਜਿਵੇਂ ਨਾ ਪਹਾੜਿਆਂ 'ਚ ਨਹੀਂ ਕਹਿ ਦਿੰਦੇ ਵੀ ਮਾੜਾ ਜਿਹਾ ਬੱਦਲ ਉੱਠਿਆ ਮੀਂਹ ਆ ਗਿਆ। ਅੱਜ ਸਾਡੇ ਚੌਥਾ ਦਿਨ ਆ ਜੀ ਮੀਂਹ ਆਉਂਦੇ ਨੂੰ ਹੈ ਨਾ। ਡੇਲੀ ਤਕਰੀਬਨ ਆਉਂਦਾ ਵੀ ਸ਼ਾਮ ਨੂੰ 4 ਕੁ ਵਜੇ ਦਾ ਹੀ ਆ ਹੈ ਨਾ। ਉਹ ਚੀਜ਼ ਦੇ ਬਸ ਹੱਸਦੇ ਹਾਂ ਜੀ ਹੈ ਨਾ, ਚਲੋ ਸ਼ੁਕਰ ਹੋਇਆ ਹੈ ਨਾ ਵੀ 3-4 ਦਿਨ ਹੋ ਗਏ ਮੀਂਹ ਪੈਂਦੇ ਨੂੰ, ਥੋੜ੍ਹੀ ਬਹੁਤੀ ਗਰਮੀ ਤੋਂ ਰਾਹਤ ਮਿਲੀ ਆ। ਇਹ ਹੁੰਦਾ ਜੀ ਚਲੋ ਪੈਂਦਾ ਥੋੜ੍ਹੀ ਦੇਰ ਹੀ ਆ, ਪਰ ਡੇਲੀ ਆ ਜਾਂਦਾ ਹੈ ਨਾ। ਚਲੋ ਥੋੜ੍ਹੀ ਬਹੁਤ ਐਂ ਆ ਵੀ ਮੌਸਮ ਚੇਂਜ ਹੋ ਜਾਊਗਾ ਹੁਣ, ਇਹੀ ਚੀਜ਼ ਦੀ ਬਹੁਤ ਉਹ ਆ ਹੈ ਨਾ। ਬਸ ਇਹ ਆ ਵੀ ਚਲੋ ਭੁੱਲ ਭੁਲੇਖੇ ਹੀ ਸਹੀ ਹੈ ਨਾ, ਜਿਵੇਂ ਪਹਾੜਾਂ ਜਿਹਿਆਂ 'ਚ ਲੋਕ ਕਹਿ ਦਿੰਦੇ ਨਾ ਵੀ ਥੋੜ੍ਹਾ ਜਿਹਾ ਬੱਦਲ ਉੱਠੇ ਅਤੇ ਮੀਂਹ ਆ ਜਾਂਦਾ, ਉਹ ਵਾਲੀ ਫੀਲਿੰਗ ਆਉਂਦੀ ਆ ਨਾ ਵੀ ਸ਼ਾਇਦ ਇੰਦਰ ਦੇਵਤਾ ਨੂੰ ਸਾਡੀ ਇਹ ਹੋ ਗਿਆ ਨਾ ਵੀ ਪਹਾੜੀ ਏਰੀਆ ਜੀ ਇਹ ਹੈ ਨਾ, ਉਹ ਹੱਸਦੇ ਆ। ਬਸ ਜੀ ਫਿਰ ਸ਼ਾਮ ਨੂੰ ਦਾਲ ਸਬਜ਼ੀ ਆਪਣੇ ਪਈ ਸੀ ਜਿਹੜੀ ਕੱਲ੍ਹ ਬਣਾਈ ਸੀ ਮੈਂ, ਉਹੀ ਪਈ ਸੀਗੀ। ਫੁਲਕੇ ਬਣਾਉਣੇ ਸੀ, ਮੰਮੀ ਲੱਗ ਗਏ ਸੀ ਫੁਲਕੇ ਬਣਾਉਣ। ਅੱਜ ਤਾਂ ਮੇਰੇ ਪੁੱਤ ਨੇ ਮੈਨੂੰ ਐਡਾ ਮਿਹਣਾ ਮਾਰਿਆ, ਕਹਿੰਦਾ ਮੰਮਾ, ਕਹਿੰਦਾ ਤੁਸੀਂ ਮੀਂਹ ਪੈਂਦੇ ਦੇ ਵਿੱਚ ਕਹਿੰਦਾ ਕਦੇ ਨਹੀਂ ਪਕੌੜੇ ਬਣਾਉਂਦੇ ਹੈਗੇ। ਮੈਂ ਕਿਹਾ ਹੋ ਹੋ ਹੈ ਨਾ, ਮੈਨੂੰ ਨਾ ਖੁਦ ਨੂੰ ਮੈਂ ਕਿਹਾ ਵੀ ਦੇਖੀ ਜੇ ਮੀਂਹ ਕੁਛ ਦੇਰ ਪਵੇ ਤਾਂ ਤੈਨੂੰ ਕੁਛ ਬਣਾ ਕੇ ਖਵਾਵਾਂ। ਮੈਂ ਕਿਹਾ ਮੀਂਹ ਤਾਂ ਆਉਂਦਾ ਪੈ ਰਿਹਾ ਪਿੱਛੋਂ ਆ ਵੀ ਹਟ ਪਹਿਲਾਂ ਜਾਂਦਾ ਈ ਹੈ ਨਾ। ਅਤੇ ਫਿਰ ਬਸ ਜੀ ਪੁੱਤ ਦਾ ਮਿਹਣਾ ਨਾ ਐਨੀ ਐਨੀ ਕਹਿੰਦੇ ਹੁੰਦੇ ਨੇ ਗੋਲੀ ਵਾਂਗ ਵੱਜਿਆ। ਮੈਂ ਕਿਹਾ ਚੱਲ ਵੀ ਹੁਣ ਤੈਨੂੰ ਅੱਜ ਮੈਂ ਕਿਹਾ ਵੀ ਪਕੌੜੇ ਬਣਾ ਹੀ ਦਿੰਦੀ ਹਾਂ ਹੈ ਨਾ, ਮੀਂਹ ਪੈ ਕੇ ਬੇਸ਼ੱਕ ਹਟ ਗਿਆ, ਜੋ ਮਰਜ਼ੀ ਹੋ ਗਿਆ, ਪਰ ਤੇਰਾ ਕਿਹਾ ਸਿਰ ਮੱਥੇ ਹੈ ਨਾ। ਮੈਂ ਕਿਹਾ ਚੱਲ ਤੈਨੂੰ ਹੁਣ ਅੱਜ ਪਕੌੜੇ ਬਣਾਉਂਦੀ ਹਾਂ, ਪਕੌੜੇ ਬਣਾ ਕੇ ਖਾਣੇ, ਕਿਉਂਕਿ ਜੇ ਅਸੀਂ ਤਾਂ ਇਹ ਸੀਗਾ ਵੀ ਜਿਵੇਂ ਹੁਣ ਚਲੋ ਆਪਾਂ ਹੈ ਨਾ ਮੌਸਮ ਦੇ ਮੁਤਾਬਕ ਜੇ ਬਣਾਉਂਦੇ ਕਰਦੇ ਵੀ ਹਾਂ ਨਾ ਚੀਜ਼, ਫਿਰ ਇਹ ਹੋ ਜਾਂਦਾ ਆਪਾਂ ਨੂੰ ਵੀ ਚਲੋ ਆਪਾਂ ਟਾਈਮ ਦੇ ਮੁਤਾਬਕ ਬਣਾ ਲੈਂਦੇ ਹੁੰਦੇ ਹਾਂ, ਵੀ ਚਲੋ ਸਾਰੇ ਖਾ ਵੀ ਲੈਣਗੇ ਅਤੇ ਚਲੋ ਸਾਰਿਆਂ ਨੂੰ ਹੈ ਨਾ ਮਤਲਬ ਹਜ਼ਮ ਵੀ ਹੋ ਜਾਣ। ਬਸ ਜੀ ਮੈਂ ਤਾਂ ਕਰਕੇ ਅੱਜ ਥੋੜ੍ਹੇ ਜਿਹੇ ਹੀ ਬਣਾਏ ਸੀ ਇਹਦੇ ਲਈ ਉਹ।
ਕੁਛ ਇਹ ਸੀ, ਫਿਰ ਮਾਂ ਨੇ ਵੀ ਆਪਦੇ ਕੰਨੀਓਂ ਚਲਾਕੀ ਖੇਡਤੀ ਹੈ ਨਾ। ਮੇਰੇ ਕੋਲ ਛੋਟਾ ਘੀਆ ਪਿਆ ਸੀਗਾ, ਵਿੱਚ ਮੈਂ ਪਾ ਤੇ ਸੀ ਪਿਆਜ਼। ਮੈਂ ਕਿਹਾ ਚੱਲ ਪੁੱਤ ਹੁਣ ਅੱਜ, ਮੈਂ ਕਿਹਾ ਮਾਂ ਵੀ ਅੱਜ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਊਗੀ। ਮੈਂ ਕਿਹਾ ਨਾਲੇ ਤੇਰੀ ਪਕੌੜਿਆਂ ਵਾਲੀ ਫਰਮਾਇਸ਼ ਪੂਰੀ ਹੋਊਗੀ, ਮੈਂ ਕਿਹਾ ਨਾਲ ਹੀ ਫਿਰ ਮੈਂ ਕਿਹਾ ਉਂਝ ਤਾਂ ਤੇਰੇ ਘੀਆ ਜਾਂਦਾ ਨਹੀਂ ਹੈ ਨਾ, ਮੈਂ ਕਿਹਾ ਖਾਧਾ ਤੇ ਤੂੰ ਖਾ ਨਹੀਂ ਹੁੰਦਾ, ਮੈਂ ਕਿਹਾ ਹੁਣ ਅੱਜ ਤੈਨੂੰ ਇਹਦੇ ਵਿੱਚ ਦਊਂਗੀ ਪਕੌੜਿਆਂ ਦੇ ਲਾਲਚ, ਮੈਂ ਕਿਹਾ ਤੈਨੂੰ ਅੱਜ ਘੀਆ ਨਾਲ ਖਵਾਉਂਗੀ ਹੈ ਨਾ। ਚਲੋ ਜੀ, ਮੈਨੂੰ ਇਹ ਮੈਂ ਕਿਹਾ ਚਲੋ ਬਹੁਤ ਜਾਣੀ ਮਤਲਬ ਬਹੁਤ ਟੇਸਟੀ ਬਣੇ ਸੀ ਪਕੌੜੇ ਬਣਾਏ ਸੀ। ਕੁਛ ਇਹ ਹੁੰਦਾ ਵੀ ਜਿਵੇਂ ਆਪਾਂ ਥੋੜ੍ਹੀ ਚੀਜ਼ ਬਣਾਉਂਦੇ ਹਾਂ ਨਾ, ਥੋੜ੍ਹੀ ਚੀਜ਼ ਖਾਂਦੇ ਹਾਂ, ਮਤਲਬ ਉਹ ਚੀਜ਼ ਜ਼ਿਆਦਾ ਟੇਸਟੀ ਲੱਗਦੀ ਆ। ਇਸੇ ਕਰਕੇ ਬਸ ਅਸੀਂ ਆਪਦੇ ਲਈ ਬਣਾਈ ਸੀਗੀ ਰੋਟੀ। ਪਰ ਨਾ ਤੁਸੀਂ ਯਕੀਨ ਨਹੀਂ ਕਰਨਾ ਹੈਗਾ, ਮੈਂ ਨਾ ਮਾਇਓਨੀਜ਼ ਨਾਲ ਖਾਧੇ, ਮਤਲਬ ਉਹਦੇ ਵਿੱਚ ਤਾਂ ਮੋਮੋਜ਼ ਵਾਲਾ ਟੇਸਟ ਆਉਂਦਾ ਸੀਗਾ। ਅਗਰ ਆਪਾਂ ਖਾਂਦੇ ਸੀਗੇ ਟਮੈਟੋ ਕੈਚਅਪ, ਉਹਦੇ ਨਾਲ ਇਹ ਹੁੰਦਾ ਸੀ ਵੀ ਪਕੌੜਿਆਂ ਵਾਲੀ ਫੀਲਿੰਗ ਆਉਂਦੀ ਸੀਗੀ। ਬਸ ਦੋਨੇ ਚੀਜ਼ਾਂ ਵਾਲੇ ਜਾਣੀ ਬਸ ਜਾਣੀ ਇਹ ਸੀ ਵੀ ਅਸੀਂ ਤਾਂ ਚਲੋ ਦੋ ਦੋ ਚਾਰ ਚਾਰ ਕੁ ਲਏ ਸੀਗੇ, ਇਹਨੇ ਖਾ ਲਏ ਸੀ, ਫਿਰ ਇਹਨੇ ਰੋਟੀ ਨਹੀਂ ਸੀ ਖਾਧੀ ਹੈ ਨਾ। ਹੁਣ ਸਾਨੂੰ ਇਹ ਸੀ, ਮੈਂ ਕਿਹਾ ਵੀ ਚੱਲ ਫਿਰ ਕਿਸੇ ਦਿਨ ਮੀਂਹ ਪਿਆ ਨਾ ਵੀ ਫਿਰ ਟਾਈਮ ਨਾਲ ਬਣਾਵਾਂਗੇ ਥੋੜ੍ਹਾ ਜਿਹਾ ਦੁਪਹਿਰ ਜਿਹੇ ਨੂੰ, ਵੀ ਫਿਰ ਸਾਰੇ ਚਲੋ ਖਾ ਵੀ ਲੈਣਗੇ। ਬਸ ਜੀ ਚਲੋ ਇੱਦਾਂ ਹੀ ਹੈ ਨਾ, ਹੱਸਦੇ ਵਸਦਿਆਂ ਦੀ ਜ਼ਿੰਦਗੀ ਲੰਘੀ ਜਾਂਦੀ ਆ। ਪਰਮਾਤਮਾ ਸਭ ਨੂੰ ਹੈ ਨਾ ਆਪਦੇ ਆਪਦੇ ਘਰ ਸਭ ਖੁਸ਼ ਰਹਿਣ। ਬਸ ਜੀ ਸਾਨੂੰ ਇਹ ਸੀਗਾ, ਮੈਂ ਕਿਹਾ ਵੀ ਚੱਲ ਤੂੰ ਖਾ ਪਕੌੜੇ, ਅਸੀਂ ਖਾਂਦੇ ਹਾਂ ਰੋਟੀ ਆਪਦੀ। ਬਸ ਹੁਣ ਕੰਮ ਕਾਰ ਕਰਕੇ ਫਰੀ ਸੀਗੇ। ਫਤਿਹ ਦੇ ਪਾਪਾ ਦੇ ਹਜੇ ਥੋੜ੍ਹੇ ਬਹੁਤੇ ਉੱਧਰ ਰਹਿੰਦੇ ਸੀ ਪਸ਼ੂਆਂ ਕੰਨੀ ਕੰਮ ਕਾਰ ਵਾਲੇ ਕਰਨ ਵਾਲੇ, ਉਹ ਲੱਗੇ ਹੋਏ ਸੀ ਕਰਨ, ਤਾਂ ਕਰਕੇ ਫਿਰ ਸਾਨੂੰ ਇਹ ਹੋ ਜਾਂਦਾ ਵੀ ਅਸੀਂ ਇਕੱਠੇ ਬੈਠ ਕੇ ਹੀ ਰੋਟੀ ਖਾਂਦੇ ਹੁੰਦੇ ਹਾਂ, ਕਿਉਂਕਿ ਜੀ ਸਵੇਰੇ ਕਿਸੇ ਕੋਲ ਟਾਈਮ ਨਹੀਂ ਹੁੰਦਾ, ਦੁਪਹਿਰੇ ਵੀ ਕਿਸੇ ਕੋਲ ਟਾਈਮ ਨਹੀਂ ਹੁੰਦਾ ਇਕੱਠੇ ਬੈਠ ਕੇ ਖਾਣ ਦਾ। ਚਲੋ ਇੱਕ ਟਾਈਮ ਜਿਹੜਾ ਮਿਲਦਾ ਹੈ ਨਾ, ਉਹਦੇ ਵਿੱਚ ਤਾਂ ਇਕੱਠੇ ਬੈਠਣਾ ਵੀ ਚਾਹੀਦਾ, ਇਹ ਤਾਂ ਬਣਦਾ ਹੈ ਹਰ ਇੱਕ ਨੂੰ। ਕਹਿੰਦੇ ਹੁੰਦੇ ਨੇ ਪਰਿਵਾਰਾਂ ਦੇ ਵਿੱਚ ਨਾ ਇਕੱਠੇ ਬੈਠਣ ਦਾ ਰਿਵਾਜ਼ ਚਲੇ ਗਿਆ, ਉਹੀ ਚੀਜ਼ਾਂ ਪਿਆਰ ਘਟਾਉਂਦੀਆਂ ਨੇ ਹੈ ਨਾ ਇਹਨਾਂ ਵਿੱਚ। ਤਾਂ ਕਰਕੇ ਕਿਉਂਕਿ ਫਤਿਹ ਨੇ ਅੱਜ ਖਾਣੀ ਨਹੀਂ ਸੀ, ਅਸੀਂ ਬਸ ਖਾਣੀ ਸੀਗੀ। ਬਸ ਜੀ ਹੁਣ ਥੋੜ੍ਹਾ ਜਿਹਾ ਨਾ ਸਰੀਰ ਹਜੇ ਮਤਲਬ ਪ੍ਰੋਪਰ ਸਹੀ ਨਹੀਂ ਹੋਇਆ ਹੈਗਾ, ਉਹਦੇ ਕਰਕੇ ਥੋੜ੍ਹਾ ਜਿਹਾ ਬਲੌਗ ਨਾ ਘੱਟ ਬਣਦੇ ਨੇ, ਮਤਲਬ ਅਲੱਗ ਅਲੱਗ ਐਂ ਹੋ ਜਾਂਦਾ ਵੀ ਵੀਡੀਓ ਬਣਾਉਣ ਲੱਗੇ ਥੋੜ੍ਹਾ ਜਿਹਾ ਇਹ ਹੋ ਜਾਂਦਾ। ਚਲੋ ਜੀ ਕੰਮ ਕਾਰ ਤਾਂ ਜਿਹੜੇ ਕਰਨੇ ਨੇ ਉਹ ਕਰਨੇ ਹੀ ਕਰਨੇ ਨੇ, ਪਰ ਥੋੜ੍ਹਾ ਜਿਹਾ ਤੁਸੀਂ ਵੀ ਕੋਆਪਰੇਟ ਕਰਿਓ ਹੈ ਨਾ। ਬਾਕੀ ਜੀ ਤੁਹਾਡਾ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਨਾ, ਸਾਡੇ ਬਲੌਗ ਨੂੰ ਇੰਨਾ ਪਿਆਰ ਕਰਨ ਲਈ, ਚੈਨਲ ਨੂੰ ਸਬਸਕ੍ਰਾਈਬ ਕਰਨ ਲਈ, ਵਧੀਆ ਵਧੀਆ ਲਾਈਕ ਕਮੈਂਟ ਕਰਨ ਲਈ, ਲਾਈਕ ਕਰਨ ਲਈ, ਸ਼ੇਅਰ ਕਰਨ ਲਈ ਹੈ ਨਾ। ਮਤਲਬ ਹਰ ਚੀਜ਼ ਲਈ ਮੈਂ ਟੋਟਲੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੁਹਾਡਾ ਹੈ ਨਾ, ਕਿਉਂਕਿ ਜਿੰਨਾ ਤੁਸੀਂ ਮਾਣ ਅਤੇ ਪਿਆਰ ਬਖਸ਼ ਰਹੇ ਹੋ, ਇੰਨੇ ਜੋਗੇ ਸ਼ਾਇਦ ਮੈਂ ਹੈ ਨਹੀਂ ਸੀਗੀ, ਇੰਨੀ ਮੈਂ ਹਜੇ ਬਣੀ ਵੀ ਨਹੀਂ ਹੈਗੀ। ਬਸ ਜੀ ਹੁਣ ਆਪਾਂ ਓਕੇ ਬਾਏ, ਟੇਕ ਕੇਅਰ।